ਅੱਛਾ, ਬਾਪੂ ਜੀ ਦਾ ਨਾਂ ਯਾਦ ਹੈ? ਤੁਹਾਡੇ ਬਾਪੂ ਜੀ ਦਾ ਨਾਂ?
ਇੰਦਰ ਸਿੰਘ, ਇੰਦਰ ਸਿੰਘ।
ਕੌਣ ਹੈ ਇਹ ਜਾਗਰ ਸਿੰਘ?
ਇਹ ਵੀ ਘਰ ਦਾ ਹੀ ਹੈ ਆਪਣਾ।
ਅੱਛਾ, ਤੁਸੀਂ ਫੌਜੀ ਦੀ ਘਰ ਵਾਲੀ ਹੈ?
ਹਾਂ।
ਓ ਵਾਹ ਜੀ ਵਾਹ, ਤਾੜੀਆਂ ਹੋ ਜਾਣ ਜੀ ਬੇਬੇ ਲਈ।
ਮੱਕੀ ਦੇ ਪਕਾ ਸਕਦੇ।
ਪਕਾਉਂਦੇ ਤੇ?
ਹਾਂ।
ਸਾਗ ਬਣਾਉਂਦੇ ਤੇ?
ਹਾਂ, ਮੈਂ ਪਕਾ ਲੈਂਦੀ ਸੀ।
ਅੱਛਾ।
ਸਾਰੇ ਹੁੰਦੇ ਤੇ।
ਸਾਰੇ ਹੁੰਦੇ ਤੇ?
ਹਾਂ, ਰੋਟੀਆਂ ਪਕਾਉਂਦੇ ਤੇ, ਰੋਟੀ ਵੀਰ।
ਮਿੱਠੀਆਂ ਰੋਟੀਆਂ?
ਹਾਂ।
ਅੱਛਾ।
ਆਏਂ ਵਰਤਦੇ, ਦੁੱਧ ਰੱਖਦੇ ਤੇ।
ਨਹੀਂ, ਬਾਲਣ ਨੂੰ ਕਿਆ ਲਾਉਂਦੇ ਤੇ ਥੱਲੇ? ਲੱਕੜਾਂ ਲਾਉਂਦੇ ਤੇ ਕਿਆ ਲਾਉਂਦੇ ਤੇ?
ਲੱਕੜੀਆਂ ਲਾਉਂਦੇ ਤੇ।
ਆਹ ਦੇਖੋ ਜੀ ਬੇਬੇ ਸਾਡੀ। ਬੇਬੇ, ਨਾਂ ਯਾਦ ਹੈ? ਕਿਆ ਨਾਂ ਤੇਰਾ?
ਸੁਰਜੀਤ ਕੌਰ ਹੈ।
ਸੁਰਜੀਤ ਕੌਰ। ਵਾਹ ਜੀ ਵਾਹ, ਅੱਜ ਤਾਂ ਰੌਣਕਾਂ ਲੱਗੀਆਂ ਹੋਈਆਂ ਘਰ ਵਿੱਚ।
ਆਹੋ।
ਹੈਂ, ਸਾਰੇ ਜੀ ਆ ਗਏ।
ਹਾਂ।
ਚੰਗਾ ਕਰਿਆ ਅਸੀਂ ਆ ਗਏ।
ਸ਼ੁਕਰੀਆ।
ਹਾਂ, ਬਾਪੂ ਜੀ ਕਹਿੰਦੇ ਸ਼ੁਕਰੀਆ। ਜਦ ਮੈਂ ਆਇਆ ਤਾਂ ਜਦ ਤੁਸੀਂ ਕਹਿੰਦੇ ਤੂੰ ਫੇਰ ਆ ਗਿਆ। ਹੈਂ ਬੇਬੇ?
ਹਾਂ।
ਜਦ ਮੈਂ ਆਇਆ ਤਾਂ ਤੁਸੀਂ ਮੇਰਾ ਬੋਲ ਪਛਾਣ ਲਿਆ ਤਾਂ?
ਪਛਾਣ ਲਿਆ ਤਾਂ, ਹਾਂ।
ਹਾਂ, ਤੁਸੀਂ ਕਹਿੰਦੇ ਤੂੰ ਫੇਰ ਆ ਗਿਆ। ਹੁਣ ਚੰਗਾ ਲੱਗਦਾ?
ਹਾਂ, ਚੰਗਾ ਲੱਗਦਾ।
ਅੱਜ ਤਾਂ ਲਖਨੌਰ ਦੀਆਂ ਗੱਲਾਂ ਵੀ ਹੋਈਆਂ, ਪਿਓਕੇ ਦੀਆਂ।
ਪੋਤੇ ਦੀਆਂ। ਹਾਂ, ਹੋ ਗਈਆਂ।
ਚੰਗਾ ਲੱਗਿਆ ਨਾ ਜੀ?
ਚੰਗਾ ਲੱਗਿਆ।
ਅੱਛਾ, ਬਾਪੂ ਜੀ ਦਾ ਨਾਂ ਯਾਦ ਹੈ? ਤੁਹਾਡੇ ਬਾਪੂ ਜੀ ਦਾ ਨਾਂ?
ਹੈਂ?
ਤੁਹਾਡੇ ਬਾਪੂ ਜੀ ਦਾ ਨਾਂ?
ਕਿਆ? ਇੰਦਰ ਸਿੰਘ, ਇੰਦਰ ਸਿੰਘ।
ਇੰਦਰ ਸਿੰਘ।
ਹਾਂ।
ਇਹ ਉਜਾਗਰ ਸਿੰਘ ਕੌਣ ਹੈ? ਕੌਣ ਹੈ ਇਹ ਉਜਾਗਰ ਸਿੰਘ?
ਇਹ ਵੀ ਘਰ ਦਾ ਹੀ ਹੈ ਆਪਣਾ।
ਆਪਣਾ ਹੀ ਹੈ?
ਹਾਂ।
ਘਰ ਦੇ ਤਾਂ ਕਈ ਹੁੰਦੇ ਆ।
ਕਿਆ ਲੱਗਦਾ ਹੈ ਤੁਹਾਡਾ?
ਘਰ ਦਾ।
ਘਰ ਦਾ ਲੱਗਦਾ।
ਘਰ ਦਾ ਲੱਗਦਾ ਹੈ?
ਹਾਂ।
ਉਜਾਗਰ ਸਿੰਘ। ਫੌਜੀ ਹੈ ਜਿਹੜੇ? ਅੱਛਾ, ਤੁਸੀਂ ਫੌਜੀ ਦੀ ਘਰ ਵਾਲੀ ਹੈ?
ਹਾਂ।
ਓ ਵਾਹ ਜੀ ਵਾਹ, ਤਾੜੀਆਂ ਹੋ ਜਾਣ ਜੀ ਬੇਬੇ ਲਈ। ਅੱਛਾ, ਜਿਹੜਾ ਜਦ ਤੁਸੀਂ ਵਿਆਹ ਕੇ ਆਏ ਤੇ ਜਿਹੜਾ ਵਿਹੜਾ ਤਾਂ ਤੁਹਾਡਾ ਇੱਥੇ, ਰੋਟੀ ਚੁੱਲ੍ਹ ਪਰ ਪਕਾਉਂਦੇ ਤੇ?
ਹਾਂ।
ਚੁੱਲ੍ਹ ਪਰ?
ਹਾਂ।
ਕੱਚੀ ਮਿੱਟੀ ਵਾਲੀ ਚੁੱਲ੍ਹ?
ਹਾਂ।
ਤੁਸੀਂ ਪਕਾਉਂਦੇ ਤੇ? ਮੱਕੀ ਦੀਆਂ ਵੀ ਪਕਾਉਂਦੇ ਤੇ?
ਮੱਕੀ ਦੇ ਪਕਾ ਸਕਦੇ।
ਪਕਾਉਂਦੇ ਤੇ?
ਹਾਂ।
ਸਾਗ ਬਣਾਉਂਦੇ ਤੇ?
ਹਾਂ, ਮੈਂ ਪਕਾ ਲੈਂਦੀ ਸੀ।
ਅੱਛਾ, ਪਕਾ ਲੈਂਦੇ ਤੇ ਤੁਸੀਂ? ਯਾਦ ਆ ਗਿਆ ਤੁਹਾਨੂੰ, ਹੈ ਨਾ?
ਹਾਂ।
ਉਹ ਭੂਖਣੇ ਨਾਲ ਫੂਕ ਮਾਰਦੇ ਤੇ ਚੁੱਲ੍ਹ ਵਿੱਚ? ਕਿਕਣਾ? ਅੱਛਾ, ਵਾਹ ਜੀ ਵਾਹ। ਅੱਛਾ, ਤੇ ਬਾਪੂ ਜੀ ਬੈਠੇ ਹੁੰਦੇ ਸੀ, ਹੋਰ ਕਿਹੜਾ ਕਿਹੜਾ ਬੈਠਾ ਹੁੰਦਾ ਤਾ ਟੱਬਰ ਦਾ?
ਸਾਰੇ ਹੁੰਦੇ ਤੇ।
ਸਾਰੇ ਹੁੰਦੇ ਤੇ?
ਹਾਂ।
ਮਿੱਠੇ 'ਚ ਕਿਆ ਬਣਾਉਂਦੇ ਹੁੰਦੇ ਤੇ? ਮਿੱਠੇ 'ਚ ਵੀ ਕੁਛ ਬਣਾਉਂਦੇ ਤੇ ਕਦੀ ਕਦੇ?
ਹਾਂ।
ਕਿਆ?
ਮਿੱਠੇ ਪਕਾ ਲੈਂਦੇ ਤੇ ਬਸ।
ਕਿਆ?
ਰੋਟੀਆਂ ਪਕਾਉਂਦੇ ਤੇ, ਰੋਟੀ ਵੀਰ।
ਮਿੱਠੀਆਂ ਰੋਟੀਆਂ?
ਹਾਂ।
ਅੱਛਾ, ਚੌਲ ਵੀ ਬਣਾਉਂਦੇ ਤੇ ਮਿੱਠੇ?
ਹਾਂ।
ਮਿੱਠੇ ਚੌਲ?
ਹਾਂ।
ਤੁਹਾਨੂੰ ਸਵਾਦ ਲੱਗਦੇ ਤੇ?
ਹਾਂ, ਸਵਾਦ ਲੱਗਦੇ ਤੇ।
ਉੱਪਰ ਘੇ ਪਾ ਕੇ? ਗੁੜ ਵਾਲੇ ਚੌਲ। ਸੇਮੀਆਂ?
ਸੇਵੀਆਂ ਕਰਦੇ ਤੇ।
ਵੱਟਦੇ ਹੁੰਦੇ ਤੇ ਆਪ?
ਹਾਂ, ਵੱਟਦੇ।
ਹੱਥ ਨਾਲ?
ਹੱਥ।
ਕਿੱਕਣਾ ਵੱਟਦੇ ਤੇ, ਕਿਆ ਕਰਦੇ ਹੁੰਦੇ ਤੇ ਉਹਦੇ 'ਚ?
ਐਂ ਵੱਟਦੇ ਤੇ।
ਐਂ ਕਰਕੇ ਫਿਰ ਉਸ ਤੋਂ ਬਾਅਦ ਉਹ ਨਿੱਕੀਆਂ ਨਿੱਕੀਆਂ ਜਿਹੀਆਂ ਕਰ ਲੈਂਦੇ ਤੇ ਉਂਗਲਾਂ ਨਾਲ ਇੱਦਾਂ ਇੱਦਾਂ।
ਉਹ ਨਹੀਂ, ਉਹ ਨਹੀਂ ਵੱਟੀ ਮੈਂ।
ਉਹ ਨਹੀਂ ਵੱਟੀਆਂ?
ਹਾਂ।
ਅੱਛਾ, ਦੂਜੀਆਂ ਬਣਾਈਆਂ ਮਸ਼ੀਨ ਵਾਲੀਆਂ?
ਹਾਂ।
ਘੜੇ ਪਰ ਰੱਖ ਕੇ?
ਹਾਂ।
ਘੜੇ ਪਰ?
ਹਾਂ।
ਅੱਛਾ, ਉਹ ਜਿਹੜਾ ਪੁਰਾਣਾ ਸਮਾਂ ਸੀਗਾ, ਦੁੱਧ ਕਾੜ੍ਹਦੇ ਹੁੰਦੇ ਤੇ ਕਾੜ੍ਹਨੀ ਮਾ?
ਹਾਂ, ਕਾੜ੍ਹੀਏ, ਕੱਢਦਾ ਹੁੰਦਾ ਤਾ।
ਹਾਰਾ?
ਹਾਂ।
ਹਾਰਾ ਚੱਲਦਾ ਤਾ? ਹਾਰੇ 'ਚ ਕਿਆ ਕਰਦੇ ਤੇ? ਕਿਆ ਰੱਖਦੇ ਤੇ ਹਾਰੇ ਮਾ ਸੇਕ ਨੂੰ?
ਦੁੱਧ ਰੱਖਦੇ ਤੇ।
ਨਹੀਂ, ਬਾਲਣ ਨੂੰ ਕਿਆ ਲਾਉਂਦੇ ਤੇ ਥੱਲੇ? ਲੱਕੜਾਂ ਲਾਉਂਦੇ ਤੇ ਕਿਆ ਲਾਉਂਦੇ ਤੇ?
ਲੱਕੜੀਆਂ ਲਾਉਂਦੇ ਤੇ।
ਪਾਥੀ? ਪਾਥੀਆਂ ਥੱਪਦੇ ਤੇ ਤੁਸੀਂ?
ਹਾਂ।
ਤੁਸੀਂ ਥੱਪ ਲੈਂਦੇ ਤੇ ਪਾਥੀਆਂ?
ਹਾਂ।
ਗੋਹਾ?
ਹਾਂ।
ਉਹ ਕਿੱਕਣਾ ਥੱਪਦੇ ਹੁੰਦੇ ਤੇ?
ਐਂ।
ਐਂ ਕਰ ਦੋਵੇਂ ਹੱਥਾਂ ਨਾਲ। ਵਾਹ ਜੀ ਵਾਹ, ਸਾਰੇ ਕੰਮ ਕੀਤੇ ਇਹਦਾ ਮਤਲਬ ਤੁਸੀਂ, ਹੈਂ? ਚਟਣੀ ਕੁੱਟਦੇ ਹੁੰਦੇ ਸੀ?
ਹਾਂ, ਚਟਣੀ, ਹਾਂ, ਕੁੱਟਦੇ ਹੁੰਦੇ ਸੀ।
ਕੁੰਡੇ ਸੋਟੇ ਮਾ?
ਹਾਂ।
ਕਿਆ ਕਿਆ ਪਾਉਂਦੇ ਤੇ ਚਟਨੀ ਮਾ?
ਅਲੱਗ ਆਏ ਆਦਾ ਉਦਾ ਪਾਉਂਦੇ ਤੇ।
ਆਦਾ, ਹੋਰ? ਇੱਕ ਤਾਂ ਆਦਾ ਪੈ ਗਿਆ, ਹੋਰ ਕਿਆ ਪੈਂਦਾ ਤਾ? ਬਸ ਕੱਲੇ ਆਦੇ ਦੀ ਓ?
ਪਿਆਜ਼।
ਪਿਆਜ਼, ਅੱਛਾ, ਹੋਰ?
ਹੋਰ ਗੱਠਾ ਪੈਂਦਾ ਤਾ।
ਪਿਆਜ਼ ਹੋਰ ਹੁੰਦਾ, ਗੱਠਾ ਹੋਰ ਹੁੰਦਾ ਹੈ।
ਹਾਂ, ਹਾਂ।
ਗੰਢਾ ਵੀ ਪਾ ਲੈਂਦੇ ਤੇ? ਗੰਢਾ ਵੀ ਪਾਉਂਦੇ ਤੇ? ਪਿਆਜ਼ ਵੀ, ਗੰਢਾ ਵੀ, ਗੱਠੇ ਵੀ, ਹੈ?
ਹਾਂ।
ਸਾਰਾ ਕੁਝ ਪਾ ਦੇਣਾ।
ਹਾਂ, ਹਾਂ।
ਓ ਵਾਹ ਜੀ ਵਾਹ ਬੇਬੇ।
ਪਾਏ, ਪਾਏ।
ਬਹੁਤ ਵਧੀਆ ਲੱਗ ਰਿਹਾ ਤੁਹਾਡੇ ਨਾਲ ਗੱਲਾਂ ਮਾਰ ਕੇ। ਆ ਪਿੱਛੇ ਸਾਰੇ ਜਨਤਾ ਬੈਠੀ ਹੈ, ਗੱਲਾਂ ਸੁਣਦੀ ਬੇਬੇ ਦੀਆਂ, ਹੱਸਦੇ ਨਾਲੇ। ਹੈਂ ਬੇਬੇ?
ਹਾਂ।
ਆ ਸਾਰਾ ਟੱਬਰ ਬੈਠਾ ਪਿੱਛੇ, ਆ ਸਾਰੇ ਬੈਠੇ ਆ, ਹੱਸਦੇ ਆ ਤੇਰੀਆਂ ਗੱਲਾਂ ਤੇ। ਕਹਿੰਦੇ ਗੱਠੇ ਵੀ ਪਾਉਂਦੀ ਤੀ ਬੇਬੇ, ਪਿਆਜ਼ ਵੀ ਪਾਉਂਦੀ ਤੀ ਚਟਣੀ ਮਾ।
ਹਾਂ।
ਪੁਦੀਨਾ?
ਪੁਦੀਨਾ ਪਾਉਂਦੇ ਸੀ।
ਪੁਦੀਨਾ ਪਾਉਂਦੇ ਤੇ। ਤੇ ਸੋਟੇ ਨਾਲ ਕੁੱਟਦੇ ਤੇ, ਹੈਂ, ਕੁੰਡੀ ਸੋਟੇ ਨਾਲ?
ਹਾਂ।
ਵਾਹ ਜੀ ਵਾਹ। ਤੁਹਾਨੂੰ ਸਭ ਤੋਂ ਸਵਾਦ ਕਿਆ ਲੱਗਦਾ ਤਾ ਖਾਣ ਨੂੰ ਆਪ?
ਚਟਣੀ ਸੋਹਣੀ ਲੱਗਦੀ ਸੀ।
ਚਟਣੀ ਸੋਹਣੀ ਲੱਗਦੀ ਤੀ? ਅੱਛਾ। ਪਿੰਨੀਆਂ ਵੀ ਬਣਾਉਂਦੇ ਹੁੰਦੇ ਤੇ?
ਆਪਾਂ ਹੀ ਬਣਾਉਂਦੇ ਸੀ।
ਪਿੰਨੀਆਂ ਬਣਾਉਂਦੇ ਹੁੰਦੇ ਤੇ ਬੇਬੇ?
ਹੈਂ?
ਪਿੰਨੀਆਂ।
ਆਪਾਂ ਬਣਾਉਂਦੇ ਹੀ ਨਹੀਂ ਆਈ।
ਅਲਸੀ ਦੀਆਂ ਪਿੰਨੀਆਂ?
ਹਾਂ।
ਬਣਦੀਆਂ ਹੁੰਦੀਆਂ ਤੀਆਂ। ਤੁਸੀਂ ਬਣਾਉਂਦੇ ਤੇ? ਇਹ ਖਾ ਲੂੰਗੇ?
ਹਾਂ।
ਜੇ ਸਮਾਨ ਲਿਆਈਏ, ਬਣਾ ਦੂੰਗੇ?
ਨਹੀਂ, ਹੁਣ ਨਹੀਂ ਬਣਦੇ।
ਅੱਛਾ, ਖਾ ਲੂੰਗੇ, ਬਣਦੀਆਂ ਨਹੀਂ ਹੈਗੀਆਂ ਹੁਣ। ਅੱਛਾ, ਚਾਹ ਪੀਣੀ ਹੈ?
ਤੁਸੀਂ ਪੀਣੀ?
ਤੁਸੀਂ ਪੁੱਛੇ ਨਹੀਂ ਹੈ ਸਾਨੂੰ, ਬਣਾਈ ਪਲਾਈ ਤਾਂ ਹੈ ਨਹੀਂ, ਕਿਸੇ ਨੇ ਬਣਾਈ ਨਹੀਂ ਹੈਗੀ ਚਾਹ। ਤੁਸੀਂ ਕਹੋ, ਆਰਡਰ ਲਾਓ ਇਹਨਾਂ ਨੂੰ ਚਾਹ ਦਾ। ਕਿਹਨੂੰ ਕਹੋਗੇ?
ਬਹੂ ਨੂੰ ਕਹੂੰਗੇ।
ਕਹੋ, ਮਾਰੋ ਆਵਾਜ਼, ਆਵਾਜ਼ ਮਾਰੋ, ਇੱਦਾਂ ਹੀ ਸੁਣਦੀ ਹੈ ਪਿੱਛੇ ਬੈਠੇ ਸਾਰੇ। ਚਾਹ ਨੂੰ ਕਹੋ ਇਹਨਾਂ ਨੂੰ, ਬੇਬੇ।
ਨਾਂ ਲੈ ਕੇ ਆਵਾਜ਼ ਮਾਰੋ।
ਚਾਹ ਨੂੰ ਆਵਾਜ਼ ਮਾਰ ਕੇ ਕਹੋ ਵੀ ਚਾਹ ਬਣਾਓ।
ਬਣਾ ਕਹੂੰਗੀ ਮੈਂ।
ਕਹੋ, ਕਹੇ ਤਾਂ ਕਹਿੰਦਾ ਤੇ ਹੈ ਨਹੀਂ ਤੁਸੀਂ।
ਨਾ ਲਓ ਕੀ ਆ, ਕੌਣ ਬਣਾਊਗੀ?
ਕੌਣ ਬਣਾਊਗੀ?
ਦੱਸੋ ਤੁਸੀਂ, ਜਿਹਨੂੰ ਕਹੋਗੇ ਉਹ ਬਣਾ ਦੂਗੀ।
ਬਹੂ ਬਣਾਊਗੀ।
ਕਿਹੜੀ, ਬੜੀ ਛੋਟੀ ਕਿਹੜੀ?
ਬੜੀ ਬਣਾ ਦੂਗੀ।
ਬੜੀ ਬਣਾ ਦੂਗੀ? ਬੜੀ ਦਾ ਨਾਮ ਪਤਾ ਹੈ?
ਹਾਂ।
ਕਿਆ?
ਕੁਲਵੰਤ ਹੈ।
ਠੀਕ ਹੈ ਜੀ। ਲੈ ਜੀ, ਕੁਲਵੰਤ ਜੀ ਦੀ ਡਿਊਟੀ ਲੱਗ ਗਈ ਅੱਜ ਚਾਹ ਦੀ। ਅੱਜ ਜੋਤੀ ਨੂੰ ਨਹੀਂ ਕਹਿਣਾ, ਅੱਜ ਕੁਲਵੰਤ ਦੀ ਡਿਊਟੀ ਲੱਗ ਗਈ। ਹਾਂਜੀ।
ਹਾਂ।
ਤੁਸੀਂ ਚਾਹ ਪੀਓਗੇ, ਦੁੱਧ ਪੀਓਗੇ? ਤੁਸੀਂ ਕਿਆ ਲਓਗੇ?
ਦੁੱਧ ਪੀ ਲੈਣਾ ਮੈਂ।
ਦੁੱਧ ਪੀ ਲੈਣਾ?
ਹਾਂ।
ਮਾੜੀ ਜਿਹੀ ਪੱਤੀ ਲਾ ਦਈਏ?
ਆਹੋ, ਲਾ ਦਿਓ।
ਘੱਟ ਕੇ ਵੱਧ।
ਮਿੱਠਾ ਕਿੰਨਾ ਕੁ ਰੱਖਣਾ ਚਾਹ 'ਚ?
ਥੋੜ੍ਹਾ ਰੱਖਣਾ।
ਥੋੜਾ ਦਰਮਿਆਨਾ। ਗੁੜ ਵਾਲੀ ਕਿ ਚੀਨੀ ਵਾਲੀ? ਆਹ ਤਾਂ ਫਾਈਨਲ ਕਰ ਦਿਓ ਪਹਿਲਾਂ, ਗੁੜ ਵਾਲੀ ਪੀਣੀ ਕਿ ਚੀਨੀ ਵਾਲੀ ਪੀਣੀ?
ਗੁੜ, ਚੀਨੀ ਵਾਲੀ।
ਚੀਨੀ ਵਾਲੀ?
ਹਾਂ।
ਵਾਹ ਜੀ, ਆ ਰਹੀ ਚਾਹ ਤੁਹਾਡੀ ਹੁਣ। Balle Balle Films & Records ਤੋਂ ਮੈਂ ਰਜੇਸ਼ ਚੋਪੜਾ, ਵੱਡੇ ਵੀਰ ਤਜਿੰਦਰ ਜੀ ਨਾਲ ਪਿੰਡਾਂ ਵਿੱਚ ਜਾਂਦੇ ਹਾਂ, ਬਜ਼ੁਰਗਾਂ ਕੋਲ ਜਾਂਦੇ ਹਾਂ, ਘਰ ਦੇ ਜੀ ਬਣ ਕੇ ਬਹਿ ਜਾਈਦਾ ਹੈ। ਔਰ ਬਾਪੂ ਉਜਾਗਰ ਸਿੰਘ ਜੀ ਮੇਰੇ ਕੋਲ ਬੈਠੇ ਨੇ ਔਰ ਬੇਬੇ ਸੁਰਜੀਤ ਕੌਰ ਜੀ ਲੇਟ ਗਏ ਨੇ ਇੱਧਰਲੇ ਪਾਸੇ, ਤੁਸੀਂ ਦੇਖ ਸਕਦੇ ਹੋ। ਔਰ ਇੱਕ ਵੀਡੀਓ ਪਹਿਲਾਂ ਬਣਾਇਆ ਸੀਗਾ ਤਜਿੰਦਰ ਜੀ ਨੇ, ਵੱਡੇ ਵੀਰ ਜੀ ਨੇ, ਔਰ ਇੱਕ ਵੀਡੀਓ, ਦੋ ਵੀਡੀਓ, ਤਿੰਨ ਵੀਡੀਓ, ਪਤਾ ਨਹੀਂ ਅਜੇ ਹੋਰ ਵੀ ਬਣਨੇ ਨੇ। ਬਾਪੂ ਜੀ, ਠੀਕ ਲੱਗ ਰਿਹਾ ਸਾਰਾ ਕੁਝ?
ਬਹੁਤ ਖੁਸ਼ ਹੈ।
ਖੁਸ਼ ਹੈ ਜੀ?
ਬਹੁਤ ਖੁਸ਼ ਹੈ।
ਦੇਖੋ, ਤੁਹਾਡੀ ਖੁਸ਼ੀ ਦੇ ਵਿੱਚ ਸਾਨੂੰ ਖੁਸ਼ੀ ਹੈ। ਬੜੀ ਛੇਤੀ ਹੀ ਵੀਡੀਓਜ਼ ਆਣਗੇ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਤੁਹਾਨੂੰ ਵੀ ਚੰਗਾ ਲੱਗਦਾ, ਸਾਨੂੰ ਵੀ ਚੰਗਾ ਲੱਗਦਾ ਔਰ ਤੁਹਾਡੇ ਹੌਸਲੇ ਨਾਲ ਅਸੀਂ ਤੁਰੇ ਫਿਰਦੇ ਹਾਂ। ਪਿੰਡਾਂ ਵਿੱਚ ਦੂਰ ਦੂਰ ਤੱਕ ਜਾਂਦੇ ਹਾਂ, ਬਜ਼ੁਰਗਾਂ ਨੂੰ ਮਿਲਦੇ ਹਾਂ, ਪੁਰਾਣੇ ਵਸੇਬ ਦੀਆਂ ਗੱਲਾਂ ਕਰਦੇ ਹਾਂ, ਵਿਰਸੇ ਦੀਆਂ, ਪੰਜਾਬੀਅਤ ਦੀਆਂ ਗੱਲਾਂ ਕਰਦੇ ਹਾਂ। ਜਦੋਂ ਤੱਕ ਸਾਹ ਹੈਗੇ ਨੇ, ਤੁਹਾਡੇ ਪਿਆਰ ਸਦਕਾ ਅਸੀਂ ਇਹੋ ਕੰਮ ਕਰਦੇ ਰਹਾਂਗੇ। ਔਰ ਇਹ ਬਜ਼ੁਰਗਾਂ ਕੋਲ ਅਸੀਂ ਆਏ ਹਾਂ। ਵੀਡੀਓ ਸਾਡੇ ਸ਼ੇਅਰ ਕਰਿਆ ਕਰੋ, ਕਮੈਂਟਸ ਜ਼ਰੂਰ ਕਰਿਆ ਕਰੋ।